ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਦਲਵੀਰ ਸਿੰਘ ਜੀ ਚਾਹਲ, ਜਿਨ੍ਹਾਂ ਦੇ ਵਾਸਤੇ ਤੁਸੀਂ ਹੁਣੇ ਹੀ ਭਾਈ ਪ੍ਰੇਮ ਸਿੰਘ ਜੀ ਤੋਂ ਸਰਵਣ ਕੀਤਾ ਹੈ ਕਿ ਪਿਛਲੇ ਦਿਨੀ ਜੋ ਡੇਰਾ ਬਾਬਾ ਨਾਨਕ ਸਾਈਡ, ਰਮਦਾਸ ਸਾਈਡ ਜੋ ਹੜ੍ਹ ਆਇਆ ਸੀਗਾ, ਪਾਣੀ ਦੇ ਨਾਲ ਬਹੁਤ ਪਿੰਡ ਪ੍ਰਭਾਵਿਤ ਹੋ ਗਏ ਨੇ। ਹਰ ਇੱਕ ਇਨਸਾਨ ਨੇ, ਹਰ ਇੱਕ ਜਥੇਬੰਦੀ ਨੇ ਆਪਣੇ ਆਪਣੇ ਤੌਰ ਤੇ ਉੱਥੇ ਸੇਵਾ ਕੀਤੀ ਹੈ। ਸੋ ਸਾਡਾ ਪਿੰਡ ਜਿਹੜਾ ਅਹਿਮਦਾਬਾਦ ਧਾਰੀਵਾਲ ਦੇ ਨੇੜੇ ਪੈਂਦਾ ਹੈ, ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਸ ਨਗਰ ਦੇ ਵਿੱਚੋਂ ਜੇ ਅਸੀਂ ਨਹੀਂ ਜਾ ਸਕੇ, ਜਿਹੜੇ ਵੀ ਗਏ ਨੇ ਉਹਨਾਂ ਦੇ ਸਰਮੌਰ ਬਣ ਕੇ, ਉਹਨਾਂ ਦੇ ਆਗੂ ਬਣ ਕੇ ਭਾਈ ਦਲਬੀਰ ਸਿੰਘ ਜੀ ਨੇ ਬੇਅੰਤ ਬੇਅੰਤ ਸੇਵਾ ਕੀਤੀ। ਉੱਥੇ ਜਾ ਕੇ ਸਾਡੇ ਪਿੰਡ ਵਾਸੀਆਂ ਦਾ ਨਾਂ ਹੋਰ ਉੱਚਾ ਲੈ ਕੇ ਗਏ ਨੇ। ਇਹਨਾਂ ਨੂੰ ਸਾਰੇ ਪਿੰਡ ਦੇ ਵਿੱਚ ਪਿਆਰ ਦੇ ਨਾਲ ਪ੍ਰਧਾਨ ਦੀ ਪ੍ਰਧਾਨ ਜੀ ਕਹਿੰਦੇ ਨੇ। ਤੇ ਮੈਂ ਇੱਕ ਗੁਰਬਾਣੀ ਦੀ ਪੰਕਤੀ ਅਰਜ਼ ਕਰਦਾ, ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਦੇ ਵਿੱਚ ਪਰਮੇਸ਼ਰ ਵਸਦਾ ਹੈ ਤੇ ਸੰਗਤ ਦੀ ਸੇਵਾ ਕਰਨ ਵਾਲਾ ਜਿਹੜਾ ਹੁੰਦਾ ਹੈ ਨਾ, ਉਹ ਵੱਡਾ ਪ੍ਰਧਾਨ ਹੁੰਦਾ ਹੈ। ਇਹਨਾਂ ਨੂੰ ਜੇ ਸੰਗਤ ਮਾਣ ਤਾਣ ਕਰਕੇ ਪ੍ਰਧਾਨ ਜੀ ਕਹਿੰਦੀ ਹੈ, ਤੇ ਜੇ ਮੈਂ ਗੁਰਬਾਣੀ ਦੀ ਗੱਲ ਕਰਾਂ, ਇਹਨਾਂ ਨੇ ਸੰਗਤ ਦੀ ਸੇਵਾ ਕੀਤੀ ਤੇ ਗੁਰਬਾਣੀ ਵੱਲੋਂ ਵੀ ਇਹਨਾਂ ਨੂੰ ਸਤਿਕਾਰ ਕੀਤਾ ਜਾਂਦਾ। ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ, ਸੰਗਤ ਦੀ ਸੇਵਾ ਕਰਦਾ, ਮਹਾਰਾਜ ਕਹਿੰਦੇ ਉਹ ਤੇ ਸਦਾ ਹੀ ਪ੍ਰਧਾਨ ਹੈ। ਸੋ ਮੈਂ ਆਪਣੇ ਵੱਲੋਂ, ਭਾਈ ਪ੍ਰੇਮ ਸਿੰਘ ਜੀ ਰੰਧਾਵਾ ਮੈਂਬਰ ਪੰਚਾਇਤ ਸਾਬਕਾ, ਇਹਨਾਂ ਦੀ ਸਾਰੀ ਇਹ ਟੀਮ ਹੈ ਔਰ ਸਾਰੇ ਨਗਰ ਵੱਲੋਂ ਮੈਂ ਭਾਈ ਦਲਬੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਹੋਰ ਉੱਤੇ ਲੈ ਕੇ ਗਏ ਨੇ ਕਿ ਇਸ ਪਿੰਡ ਦੇ ਵਿੱਚੋਂ ਵੀ ਕੋਈ ਸੇਵਾਦਾਰ ਸੇਵਾ ਕਰਕੇ ਆਇਆ ਉੱਥੇ। ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਤਰ ਧਰ ਪਾਵਨ ਧਰਤੀ ਹੈ, ਪ੍ਰਾਪਤ ਧਰਤੀ ਹੈ ਇਹ ਅਹਿਮਦਾਬਾਦ ਪਿੰਡ ਜਿਹੜਾ ਹੈ, ਫਤਿਹ ਨੰਗਲ ਦੀ ਜਿਹੜੀ ਜੂਹ ਹੈ। ਤੇ ਬੜਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਪਿੰਡ ਵੱਲੋਂ, ਆਪਣੇ ਸਾਰੇ ਸੇਵਾਦਾਰਾਂ ਵੱਲੋਂ, ਯੂਥ ਵੱਲੋਂ। ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਜਿੱਥੇ ਕਿਤੇ ਇਹ ਸਾਨੂੰ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਨਾਲ ਚੱਲ ਕੇ ਜਿੱਥੇ ਸਾਨੂੰ ਹੁਕਮ ਕਰਨ, ਅਸੀਂ ਵੀ ਇਹਨਾਂ ਦੇ ਨਾਲ ਜਾ ਕੇ ਸੇਵਾ ਨਿਭਾ ਸਕੀਏ।
ਮੇਰਾ ਨਾਮ ਪ੍ਰੇਮ ਸਿੰਘ ਰੰਧਾਵਾ, ਮੈਂ ਇਹ ਪਿੰਡ ਦਾ ਸਾਬਕਾ ਪੰਚਾਇਤ ਮੈਂਬਰ ਤੇ ਯੂਥ ਪ੍ਰਧਾਨ ਹੈਗਾ। ਪਿਛਲੇ ਦਿਨੀ ਹੜ੍ਹ ਪੀੜਤਾਂ ਨੂੰ ਜੋ ਮੁਸੀਬਤ ਆਈ ਸੀ ਪੰਜਾਬ ਦੇ ਉੱਤੇ, ਉਹਦੇ ਵਿੱਚ ਆਪਾਂ ਵੀ ਸੇਵਾ ਕਰਨ ਗਏ ਹਾਂਗੇ ਦੋ ਦਿਨ ਲਈ। ਪਰ ਆਪਾਂ ਵੇਖਿਆ ਗਾ ਵੀ ਸਰਦਾਰ ਦਲਬੀਰ ਸਿੰਘ, ਇਹਨਾਂ ਦੇ ਸਟੇਟਸ ਵੇਂਦਾ ਰਿਹਾ ਮੈਂ, ਇਹਨਾਂ ਦੀਆਂ ਸਟੋਰੀਆਂ ਵੇਂਦਾ ਰਿਹਾ। ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਕੋਲ ਜਾਂਦੇ ਸੀਗੇ, ਜਿਨ੍ਹਾਂ ਕੋਲ ਰਾਸ਼ਨ ਨਹੀਂ ਪਹੁੰਚਦਾ ਉਹਨਾਂ ਨੂੰ ਵੀ ਰਾਸ਼ਨ ਪਹੁੰਚਾਉਂਦੇ ਸੀਗੇ। ਇਹਨਾਂ ਦੀ ਸੇਵਾ ਜਿਹੜੀ ਸੀਗੀ ਬਹੁਤ ਵੱਡੀ ਸੀਗੀ। ਤੇ ਆਪਾਂ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਅੱਜ ਆਏ ਹੈਗੇ ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ, ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ, ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੌਸਲਾ ਅਫਜ਼ਾਈ ਹੁੰਦੀ ਆ ਤੇ ਇਹੋ ਹੀ ਅ, ਹੌਸਲਾ ਲੈ ਕੇ ਅਸੀਂ ਗਏ ਹਾਂ। ਜਿੱਦਣ ਸਾਨੂੰ ਪਤਾ ਲੱਗਾ ਵੀ ਅ, ਸਤਾਈ ਤਰੀਕ ਨੂੰ ਨਵੋਦਿਆ ਸਕੂਲ ਦੇ ਵਿੱਚ ਜਿਹੜੇ ਚਾਰ ਸੌ ਬੱਚੇ ਜਿਹੜੇ ਸੀ ਉਹ ਰੈਸਕਿਊ ਕਰਨੇ ਸੀ, ਸਰਕਾਰ ਵੱਲੋਂ ਜਦੋਂ ਉੱਥੇ ਕੋਈ ਮਦਦ ਨਾ ਪਹੁੰਚੀ ਤੇ ਇਹ ਸਾਡੇ ਪਿੰਡ ਦੇ ਨੀਰਜ ਕੁਮਾਰ ਜੀ, ਇਹਨਾਂ ਦਾ ਬੱਚਾ ਵੀ ਜਿਹੜਾ ਉੱਥੇ ਸੀਗਾ। ਇਹਨਾਂ ਨਾਲ ਜਦੋਂ ਗੱਲਬਾਤ ਕੀਤੀ, ਇਹ ਕਹਿੰਦੇ ਵੀ ਉੱਥੇ ਸਰਕਾਰ ਦਾ ਕਹਿੰਦੇ ਵੀ ਅ, ਬੇੜੀਆਂ ਜਿਹੜੀਆਂ ਆ ਗਈਆਂ ਨੇ। ਬਾਅਦ ਜਦੋਂ ਅਸੀਂ ਰਾਤ ਬਾਅਦ ਉੱਥੇ ਕੀਤਾ ਵਾ ਨਾਲ ਸੰਪਰਕ, ਤੇ ਉੱਥੇ ਕੋਈ ਵੀ ਸਰਕਾਰ ਵੱਲੋਂ ਸਹੂਲਤ ਨਹੀਂ ਆਈ। ਫਿਰ ਉੱਥੇ ਖਾਲਸਾ ਏਡ ਆਈ, ਗਲੋਬਲ ਸਿੱਖ ਵਾਲੇ ਆਏ। ਫਿਰ ਅਸੀਂ ਨਾਲ ਰਲ ਮਿਲ ਕੇ ਸਾਰਾ ਸਭ ਤੋਂ ਪਹਿਲਾਂ ਸਤਾਈ ਅ, ਅਗਸਤ ਨੂੰ ਜਿਹੜਾ ਵਾ ਵੀ ਉਹ ਬੱਚਿਆਂ ਦਾ ਰੈਸਕਿਊ ਕੀਤਾ। ਉਸ ਤੋਂ ਬਾਅਦ ਚ ਅਗਲੇ ਦਿਨ ਪਿੰਡ ਕਾਨੇ ਗਏ, ਫਿਰ ਉੱਥੇ ਅਸੀਂ ਰਸਦ ਖੜੀ। ਉਸ ਤੋਂ ਬਾਅਦ ਫਿਰ ਪਠਾਨਕੋਟ ਪਸ਼ੂਆਂ ਵਾਸਤੇ ਚਾਰਾ ਖੜਿਆ। ਉਹ ਜਿੱਥੇ ਰਾਵੀ ਦਰਿਆ, ਦੋਵਾਂ ਦੋਵਾਂ ਦਰਿਆਵਾਂ ਦੀ ਉਹਨਾਂ ਪਿੰਡਾਂ ਨੂੰ ਮਾਰ ਪਈ ਸੀ। ਉਸ ਤੋਂ ਬਾਅਦ ਫਿਰ ਗੁਰੂ ਮਹਾਰਾਜ ਜਿਹੜਾ ਮੋਦੀ ਖਾਨਾ ਦਿੱਤਾ ਸਾਨੂੰ, ਕਿਸਾਨ ਮੋਦੀ ਖਾਨਾ ਧਾਰੀਵਾਲ, ਅਸੀਂ ਉੱਥੇ ਫਿਰ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਬਣਾ ਬਣਾ ਕੇ ਜਿੱਥੋਂ ਵੀ ਕਦੇ ਉਹ ਸੁਣਾ ਆ, ਅਸੀਂ ਉੱਥੇ ਜਾਂਦੇ ਰਹੇ ਹਾਂ। ਦੋ ਤਰੀਕ ਅ, ਦੋ ਸਤੰਬਰ ਤੱਕ ਜਿਹੜਾ ਵੀ ਅਸੀਂ ਕਿਸਾਨ ਮੋਦੀ ਖਾਨੇ ਤੋਂ ਜਿਹੜਾ ਵੀ ਉਹ ਰਸਦ ਜਿਹੜੀ ਆ ਵੀ ਦਿੰਦੇ ਰਹੇ ਆ। ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਸੰਪਰਕ ਵਾ ਉਹ ਅ, ਵੱਡੀਆਂ ਸੰਸਥਾਵਾਂ ਨਾਲ ਜੁੜਨਾ ਸ਼ੁਰੂ ਹੋ ਗਿਆ। ਜਿਹੜੇ ਨੌਜਵਾਨ ਸੀ ਬਹੁਤ ਜ਼ਿਆਦਾ ਵੱਡੀ ਤਾਦਾਦ ਤੇ ਫਿਰ ਉੱਥੇ ਟਰਾਲੀਆਂ ਲੈ ਕੇ ਆਏ, ਟਰੱਕ ਆਏ। ਕਿੱਥੋਂ ਕਿੱਥੋਂ ਆਏ ਜੀ? ਹਰਿਆਣੇ ਤੋਂ, ਉੱਤਰਾਖੰਡ, ਰਾਜਸਥਾਨ ਤੋਂ, ਅ, ਸ਼੍ਰੀਨਗਰ ਤੋਂ, ਇਹਨਾਂ ਸਾਈਡਾਂ ਤੋਂ ਜਦੋਂ ਏਡੀ ਵੱਡੀ ਮਦਦ ਤੇ ਚੀਜ਼ਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਸਾਡੇ ਕੋਲ ਟਰੱਕਾਂ ਦੇ ਟਰੱਕ, ਟਰਾਲੀਆਂ ਦੇ ਟਰਾਲੀਆਂ। ਵੇਖੋ ਜੀ, ਸਾਡੇ ਬੱਚੇ ਪੜ੍ਹਨ ਜਾਂਦੇ ਆ ਚੰਡੀਗੜ੍ਹ, ਚੰਡੀਗੜ੍ਹ ਤੋਂ ਪਸ਼ੂਆਂ ਦਾ ਚਾਰਾ ਆਉਂਦਾ ਰਿਹਾ ਸਾਡੇ ਕੋਲ ਉੱਥੇ। ਫਿਰ ਸਾਡੇ ਕੋਲ ਟੀਮ ਜਿਹੜੀ ਸੀ ਉੱਥੇ ਗਾਲੜੀ ਪਿੰਡ, ਨੌਸ਼ਹਿਰਾ, ਸਲਾਂਚ, ਅ, ਚਕਰਾਜਾ, ਇਹਨਾਂ ਪਿੰਡਾਂ ਦੇ ਵਿੱਚੋਂ ਫਿਰ ਮੁੰਡੇ ਸਾਡੇ ਕੋਲ ਸੱਠ ਦੇ ਕਰੀਬ ਸਾਡੇ ਕੋਲ ਮੁੰਡੇ ਹੋ ਗਏ। ਤੇ ਬਹੁਤ ਵਧੀਆ ਗੱਲ ਇਹ ਆ ਵੀ ਸਾਰੇ ਮੁੰਡੇ ਤੇ ਸਾਰੀ ਸਾਡੀ ਜਿਹੜੀ ਟੀਮ ਸੀ ਉਹ ਸਾਰੀ ਇੱਕ ਦੂਸਰੇ ਦੀ ਸਪੋਰਟ ਕਰਦੀ। ਮੁੰਡੇ ਜਿਹੜੇ ਸੀ ਸਵੇਰੇ ਤਿੰਨ ਚਾਰ ਪਿੰਡਾਂ ਦੀ ਲਿਸਟ ਬਣਾ ਕੇ ਲਿਆਉਂਦੇ ਸੀ, ਫਿਰ ਉਹਨਾਂ ਦਾ ਸਮਾਨ ਪੈਕ ਕੀਤਾ ਜਾਂਦਾ ਸੀ ਤੇ ਲੋੜਵੰਦ ਦੇ ਘਰ ਤੱਕ ਜਿਹੜਾ ਵਾ ਉਹ ਸ਼ਾਮ ਨੂੰ ਫਿਰ ਪਹੁੰਚਾਇਆ ਜਾਂਦਾ ਸੀ। ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਸਦਾਂ ਭੇਜੀਆਂ, ਉਹਨਾਂ ਨੇ ਹਰ ਇੱਕ ਰਸਦ ਭੇਜੀ, ਮੱਛਰਦਾਨੀਆਂ, ਓਡੋਮੋਸ, ਕੋਇਲ ਭੇਜੇ ਨੇ, ਬੱਚਿਆਂ ਵਾਸਤੇ ਅਹ, ਨਿੱਪਲ ਬੋਤਲਾਂ ਤੱਕ ਭੇਜੀਆਂ। ਸਾਨੂੰ ਇੱਕ ਚੀਜ਼ ਦੀ ਮੁਸ਼ਕਲ ਆਈ ਸੀਗੀ, ਉਹ ਆਈ ਸੀ ਸੁੱਕੇ ਦੁੱਧ ਦੀ, ਜਿਹੜੇ ਅ, ਛੋਟੇ ਬੱਚਿਆਂ ਨੇ ਦੁੱਧ ਪੀਣਾ ਹੁੰਦਾ ਸੀ। ਤੇ ਵੇਖੋ ਹੈਰਾਨੀ ਦੀ ਗੱਲ, ਫਿਰ ਅਸੀਂ ਜਦੋਂ ਮੈਸੇਜ ਭੇਜਿਆ ਹਰਿਆਣੇ ਤੋਂ ਸਾਡੇ ਕੋਲ ਚੌਵੀ ਘੰਟੇ ਦੇ ਗੱਡੀ ਸਾਡੇ ਕੋਲ ਸੁੱਕੇ ਦੁੱਧ ਦੀ ਆ ਗਈ। ਤੇ ਅ, ਬਾਕੀ ਜਿਹੜੇ ਕੈਂਪ ਉਹ ਤਕਰੀਬਨ ਗਿਆਰਾਂ ਬਾਰਾਂ ਤਰੀਕ ਨੂੰ ਬੰਦ ਹੋਣੇ ਸ਼ੁਰੂ ਹੋ ਗਏ ਸੀ। ਅਸੀਂ ਪ੍ਰੈਸ ਦੇ ਵਿੱਚ ਫਿਰ ਇੱਕ ਚੀਜ਼ ਵੇਖੀ ਵੀ ਕਈ ਕਹਿੰਦੇ ਵੀ ਗਰੀਬਾਂ ਦੇ ਘਰ ਸਾਨੂੰ ਅਜੇ ਸਮਾਨ ਨਹੀਂ ਪੁੱਜਾ। ਫਿਰ ਅਸੀਂ ਅ, ਆਪਣੀ ਟੀਮ ਨਾਲ ਸਲਾਹ ਕੀਤੀ ਵੀ ਜਿਹੜੇ ਗਰੀਬ ਘਰ ਰਹਿੰਦੇ ਨਾ, ਉਹ ਘਰ ਫਿਰ ਦੁਬਾਰਾ ਫਿਰ ਤਲਾਸ਼ ਕੀਤੇ ਜਾਣਗੇ। ਉਹ ਫਿਰ ਅਸੀਂ ਚਾਲੀ ਪੰਤਾਲੀ ਪਿੰਡਾਂ ਦੇ ਵਿੱਚ ਦੁਬਾਰਾ ਸ਼ੁਰੂਆਤ ਕੀਤੀ, ਕਿਸੇ ਪਿੰਡ ਚੋਂ ਪੰਜ, ਕਿਸੇ ਚੋਂ ਸੱਤ, ਕਿਸੇ ਚੋਂ ਨੌ, ਕਿਸੇ ਚੋਂ ਬਾਰਾਂ, ਕਿਸੇ ਚੋਂ ਪੰਦਰਾਂ, ਇਸ ਤਰ੍ਹਾਂ ਘਰ ਲੱਭ ਲੱਭ ਕੇ। ਕਈ ਘਰ ਇਸ ਤਰ੍ਹਾਂ ਦੇ ਵੀ ਜਿਨ੍ਹਾਂ ਦੀਆਂ ਸਿਰਫ ਧੀਆਂ ਧੀਆਂ ਹੀ, ਉਹ ਬਾਹਰ ਲਾਈਨ ਚ ਲਾ ਕੇ ਸੌਦਾ ਨਹੀਂ ਲੈ ਸਕਦੇ, ਅਸੀਂ ਉਹਨਾਂ ਦੇ ਘਰ ਵੀ ਪਹੁੰਚਾਇਆ। ਜਿਹੜੇ ਅ, ਫੌਜ ਵਿੱਚ ਹੀ ਫੌਜੀ, ਉਹਨਾਂ ਦੇ ਘਰ ਜਿਸ ਤਰ੍ਹਾਂ ਬਜ਼ੁਰਗ ਸੀਗੇ ਮਾਂ ਪਿਓ, ਉਹਨਾਂ ਦੇ ਘਰ ਅਸੀਂ ਚਾਰਾ ਦੇ ਕੇ ਆਉਂਦੇ ਰਹੇ ਹਾਂ। ਇਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਪਰਮਾਤਮਾ ਨੇ ਸੇਵਾ ਲਈ ਅਸੀਂ ਉਸ ਤਰ੍ਹਾਂ ਕਰਦੇ ਰਹੇ ਹਾਂ। ਤੇ ਜਿਹੜੀ ਸਾਡੀ ਸਾਰੀ ਟੀਮ ਜਿਹਨੇ ਦਿਨ ਰਾਤ ਸਾਡੇ ਨਾਲ ਕੰਮ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ।
ਦਾਨੀ ਸੱਜਣਾ ਦਾ ਧੰਨਵਾਦ ਕਰਦੇ ਆ, ਐਨ ਆਰ I ਸੱਜਣਾ ਧੰਨਵਾਦ ਕਰਦੇ ਆ ਤੇ ਸਭ ਤੋਂ ਵੱਡਾ ਧੰਨਵਾਦ ਕਰਦੇ ਆ ਪ੍ਰਮਾਤਮਾ ਦਾ, ਜਿਨਨੇ ਤੇਈ ਦਿਨ ਸੇਵਾ ਕਰਨ ਦੇ ਵਿੱਚ ਤੰਦਰੁਸਤੀ ਦ- ਦਿੱਤੀ ਆ।